ਦੋਸਤੋ, ਅੱਜ ਅਸੀਂ ਪਟਿਆਲਾ ਦੇ ਇੱਕ ਵਿਸ਼ੇਸ਼ ਸਥਾਨ ਦੇ ਉੱਤੇ ਪਹੁੰਚੇ ਹਾਂ, ਜਿਹੜਾ ਕਿ ਇੱਕ ਪ੍ਰਾਚੀਨ ਮੰਦਿਰ ਹੋਣ ਦੇ ਨਾਲ ਨਾਲ ਇਹੋ ਜਿਹਾ ਸਥਾਨ ਹੈ ਜਿਹੜਾ ਕਿ 1967 ਦੇ ਲਾਗੇ ਤਾਗੇ ਦਾ ਬਣਿਆ ਹੋਇਆ ਹੈ। ਤੇ ਇਸ ਪ੍ਰੋਗਰਾਮ ਇੱਥੇ ਤੁਸੀਂ ਦੇਖੋਗੇ ਕਿੰਨੀ ਪ੍ਰਾਚੀਨ ਮਹੱਤਤਾ ਤੁਹਾਨੂੰ ਦਿਖਾਈ ਦੇਗੀ। ਪਹਿਲਾਂ ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਸਥਾਨ ਦੇ ਉੱਤੇ ਇੱਕ ਤੁਹਾਨੂੰ ਰੋਸ਼ਨੀ ਪਾਏ ਕਿ ਦਿਖਾਏ ਕਿ ਇੱਥੇ ਕਿੰਨਾ ਸਕੂਨ, ਕਿੰਨੀ ਸ਼ਾਂਤੀ ਅਤੇ ਕਿੰਨਾ ਜਿਹੜਾ ਆਰਾਮ ਹੈ ਉਹ ਤੁਹਾਨੂੰ ਦਿਖਾਈ ਦੇ ਰਿਹਾ ਹੈ। ਲੋਕ ਇੱਥੇ ਪੁਰਾਤਨ ਜਿਹੜੇ ਪੇੜ ਹੈਗੇ ਆ ਉਹ ਤੁਹਾਨੂੰ ਦਿਖਾਈ ਦੇਣਗੇ। ਤਾਂ ਇਲਾਕਾ ਤਾਂ ਸਾਨੂੰ ਇਸ ਮੰਦਿਰ ਦੀ ਜਾਣਕਾਰੀ ਦੇਣ ਦੇ ਲਈ ਮੰਦਿਰ ਦੇ ਮਹੰਤ ਸ਼੍ਰੀ ਰਾਜਗਿਰੀ ਜੀ ਮੌਜੂਦ ਨੇ। ਮੈਂ ਉਹਨਾਂ ਤੋਂ ਹੀ ਜਾਣਾਂਗੇ ਇਸ ਮੰਦਿਰ ਦੀ ਮਹੱਤਤਾ, ਮੰਦਿਰ ਦੀ ਸਥਾਪਨਾ ਕਦੋਂ ਹੋਈ ਸੀ ਤੇ ਮੰਦਿਰ ਦੇ ਕੀ ਵਿਸ਼ੇਸ਼ ਜਿਹੜੇ ਹੈ ਉਹ ਮਹੱਤਤਾ ਹੈਗੀ ਹੈ। ਨਮਸਕਾਰ ਮਹੰਤ ਜੀ।
नमस्कार।
पहले तो महंत जी सबसे पहले ये बताइए कि ये मंदिर कब का बना हुआ है और इसकी क्या महत्वता है?
इसका मंदिर का तो किसी को पता नहीं, यहाँ बुजुर्ग लोगों को पता नहीं कब का बना हुआ है।
ओके।
बहुत पुराना मंदिर है, लेकिन यहाँ की व्यवस्था कुछ कम रही है। इसमें कुछ सिद्धियाँ भी हैं, मनोकामना पूरी होती है सबकी, जो भी आता है उसकी मनोकामना पूरी होती है। बहुत पुराना मंदिर है,
तो लोग दूर दूर से आते हैं यहाँ पे?
बहुत दूर दूर तक के आते हैं।
तो जिसको भी पता चलता है वो यहाँ पर हाजिरी जरूर लगवाता है।
हाँ, आता है, हाँ, हाजिरी लगवाता है। अभी कल परसों रोपड़ का आया था, मत्था टेकने आया, सेवा पानी करके गया था यहाँ।
तो क्या सोचते हो कि कब का बना होगा ये शिव?
मेरे तो अनुमान होगा 200-300 साल पुराना होगा ये।
200-300 साल पुराना है। तो कि क्या महत्व, मतलब पहले किसके यहाँ के डेरे की स्थापना किसने की है?
हाँ, वो बलवंत सिंह थे, है ना। मैं तो खैर बाद में आया हूँ, वो तो बहुत पुराने थे।
ओके। हाँ। अच्छा, मंदिर में chamatkar भी होते हैं?
chamatkar भी होते हैं।
किस तरह के chamatkar होते हैं?
chamatkar तो तुम chamatkar के लिए तो कभी बाबा जी अपना प्रोग्राम बना देते हैं, आते आते जाते रहते हैं।
ओके।
हाँ,
नहीं तो मंदिर में कुछ लोग ऐसे भी आते होंगे जिनकी पूरी मनोकामना पूरी होती है।
हो जाती है, हो जाती है। मत्था टेकने आते हैं।
पूरी हुई है?
हाँ, पूरी हो।
तो ये पहले तो ये बताएं, ये मंदिर, ये स्थान है कहाँ पे?
ये बत्ते में ही है, और पटियाला ज़िले के बत्ता पिंड में है।
पटियाला ज़िले के बत्ता के पिंड में है।
हाँ,
तो पर सुकून बहुत है, हम देख रहे हैं यहाँ पे शांति बहुत है, सुकून बहुत है, आराम बहुत है।
शांति, गांव के बंदे बहुत बढ़िया हैं, बहुत शांति है, कोई लड़ाई झगड़ा नहीं, सब प्रेम प्यार से रहते हैं।
तो यहाँ पे रश का मेला वगैरह भी लगता होगा?
मेला शिवरात्रि को लगता है।
शिवरात्रि को लगता है। ਤਾਂ ਦੇਖੋ, ਇਹ ਮੰਦਿਰ ਜਿਹੜਾ ਹੈਗਾ ਇਹ ਪ੍ਰਾਚੀਨ ਇੰਨਾ ਹੈ ਜ਼ਿਆਦਾ ਹੈ ਕਿ ਇਸ ਮੰਦਿਰ ਦੇ ਮਹੰਤ ਨੂੰ ਵੀ ਨਹੀਂ ਪਤਾ ਕਿ ਇਹ ਮੰਦਿਰ ਦੀ ਸਥਾਪਨਾ ਕਦੋਂ ਅਤੇ ਕਿਸਨੇ ਕੀਤੀ ਸੀਗੀ। ਤੁਸੀਂ ਵੀ ਜੇਕਰ ਇਸ ਮੰਦਿਰ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਇਹ ਜੇਕਰ ਤੁਸੀਂ ਵੀ ਇਸ ਸਥਾਨ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਦਾ ਐਡਰੈਸ ਦੇ ਦਈਏ। ਪਟਿਆਲਾ ਜ਼ਿਲ੍ਹੇ ਦੇ ਸਨੌਰ ਬਲਾਕ ਦੇ ਪਿੰਡ ਬੱਤਾ ਦੇ ਵਿੱਚ shiv mandir ਦੀ ਨਾਂ ਦੇ ਨਾਲ ਮੌਜੂਦ ਮਸ਼ਹੂਰ ਹੈ।
ਚੱਲਣ ਦੇ। ਤਾਂ ਸਾਡੇ ਨਾਲ ਇਸ ਸਥਾਨ ਦੀ ਜਾਣਕਾਰੀ ਦੇਣ ਦੇ ਲਈ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਗੁਰਦਰਸ਼ਨ ਸਿੰਘ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਗੁਰਦਰਸ਼ਨ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਇਸ ਸਥਾਨ ਦੇ ਬਾਰੇ ਦੱਸੋ ਜੀ, ਇਸ ਸਥਾਨ ਦੀ ਕੀ ਮਹੱਤਤਾ ਤੇ ਕਿੰਨਾ ਪੁਰਾਣਾ ਇਹ ਸਥਾਨ ਹੈ?
ਸਾਡੇ ਪਿੰਡ ਵਿੱਚ ਜੀ ਤਕਰੀਬਨ ਸਾਰੇ ਹੀ ਧਾਰਮਿਕ ਸਥਾਨ ਹਨ, ਜਿਨ੍ਹਾਂ ਵਿੱਚੋਂ ਇਹ ਇੱਕ ਸ਼ਿਵ ਜੀ ਮੰਦਿਰ ਹੈ ਜੋ ਕਿ ਆਪਣੀ ਵਿਸ਼ੇਸ਼ ਥਾਂ ਰੱਖਦਾ ਹੈ। ਇਹ ਸਭ ਤੋਂ ਪੁਰਾਣਾ ਮੰਦਿਰ ਹੈ। ਸਾਡੇ ਬਜ਼ੁਰਗ ਜੋ ਹਨ, ਉਹਨਾਂ ਤੋਂ ਅਸੀਂ ਕਈ ਵਾਰ ਪੁੱਛਿਆ ਹੈ ਕਿ ਇਹ ਕਿੰਨਾ ਕੁ ਪੁਰਾਣਾ ਮੰਦਿਰ ਹੈ, ਕਿਸ ਨੇ ਬਣਾਇਆ ਹੈ, ਤਾਂ ਇਸ ਬਾਰੇ ਕੋਈ ਦੱਸ ਨਹੀਂ ਸਕਿਆ। ਸਾਡੇ ਜੋ ਪੁਰਾਣੇ ਤੋਂ ਪੁਰਾਣੇ ਬਜ਼ੁਰਗ ਵੀ ਹਨ, ਸਾਡੇ ਦਾਦੇ ਪੜਦਾਦੇ, ਉਹ ਵੀ ਕਹਿੰਦੇ ਹਨ। ਅਤੇ ਇੱਕ ਇਸ ਦੇ ਵਿੱਚ ਇੱਕ ਮੀਨਾਕਾਰੀ ਹੋਈ ਵੀ ਛੱਤ 'ਤੇ ਹੋਈ ਹੋਈ ਹੈ, ਜੋ ਕਿ ਪੁਰਾਣੇ ਸਮੇਂ ਨੂੰ ਦਰਸਾਉਂਦੀ ਹੈ।
ਓਕੇ।
ਉਹਦੇ ਬਾਰੇ ਪਤਾ ਨਹੀਂ ਚੱਲਦਾ, ਇਹੀ ਲੱਗਦਾ ਵੀ ਇਹ ਕੋਈ ਬਹੁਤ ਪੁਰਾਣਾ ਹੀ ਸ਼ਿਵ ਮੰਦਿਰ ਹੈ।
ਅੱਛਾ, ਤੁਹਾਨੂੰ ਕੋਈ ਆਈਡੀਆ ਵੀ ਹੈ?
ਕੋਈ ਆਈਡੀਆ, ਇਸ ਬਾਰੇ ਕੋਈ ਆਈਡੀਆ ਨਹੀਂ ਹੈ।
ਕੋਈ ਵੀ ਆਈਡੀਆ ਨਹੀਂ ਹੈ?
ਨਹੀਂ।
ਕੋਈ chamatkar ਵੀ ਹੁੰਦੇ ਆ ਇਸ ਮੰਦਿਰ 'ਚ?
chamatkar ਤਾਂ ਦੇਖੋ ਲੋਕਾਂ ਦੀ ਆਪਣੀ ਆਸਥਾ ਹੈ।
ਆਸਥਾ ਹੈਗੀ ਹੈ।
ਹਾਂ, ਆਪਾਂ ਕਿਸੇ ਦੀ ਆਸਥਾ ਨੂੰ ਭੰਗ ਨਹੀਂ ਕਰਦੇ।
ਹੂੰ ਹੂੰ
ਹਾਂਜੀ, ਉਹਨਾਂ ਦੀ ਆਸਥਾ ਅਨੁਸਾਰ ਉਹ ਉਹਨਾਂ ਨੂੰ ਮੁਬਾਰਕ ਹੈ ਜੀ।
ਅੱਛਾ ਜੀ।
ਹਾਂਜੀ।
ਨਹੀਂ ਤੇ ਪਿੰਡ ਇਹਦੇ ਬਾਰੇ ਦੱਸੋ, ਇਸ ਸਥਾਨ ਦੇ ਬਾਰੇ ਹੋਰ ਕੀ ਤੁਹਾਡੇ ਕੋਲ, ਮਤਲਬ ਕੀ ਕਹੋਗੇ, ਕੀ ਇਸ ਸਥਾਨ ਦੇ ਮਹੱਤਤਾ ਕੀ ਹੈ?
ਮਹੱਤਤਾ ਇੱਥੇ ਦੇਖੋ, ਸੋਮਵਾਰ ਨੂੰ ਲੋਕ ਆਪਣਾ ਮੱਥਾ, ਆਪਣੀ ਆਸਥਾ ਲੈ ਕੇ ਆਉਂਦੇ ਨੇ, ਟੇਕਦੇ ਨੇ ਅਤੇ ਸ਼ਿਵਰਾਤਰੀ ਉਹ ਇੱਥੇ ਮਨਾਈ ਜਾਂਦੀ ਹੈ। ਰਲ ਮਿਲ ਕੇ ਲੋਕ ਬੈਠਦੇ ਨੇ, ਲੰਗਰ ਪਾਣੀ ਬਣਾਉਂਦੇ ਨੇ ਅਤੇ ਰਲ ਮਿਲ ਕੇ ਛਕਦੇ ਨੇ।
ਕੋਈ ਵਿਸ਼ੇਸ਼ ਦਿਨ ਜਾਂ ਸਮਾਂ ਜਦੋਂ?
ਸ਼ਿਵਰਾਤਰੀ।
ਸ਼ਿਵਰਾਤਰੀ ਵਾਲੇ ਦਿਨ ਇੱਥੇ?
ਹਾਂ, ਅਤੇ ਸੋਮਵਾਰ।
ਸੋਮਵਾਰ ਨੂੰ ਇੱਥੇ ਵਿਸ਼ੇਸ਼ ਰੌਣਕਾਂ ਲੱਗਦੀਆਂ?
ਹਾਂਜੀ, ਵਿਸ਼ੇਸ਼ ਰੌਣਕਾਂ ਲੱਗਦੀਆਂ ਨੇ।